ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗਗਨ ਲੋਹਾਰਾ। ਤੇ ਰਾਤ ਆਪਾਂ ਵੀਡੀਓ ਪਹਿਲਾ ਪਾਰਟ ਸਮਾਪਤ ਕਰਤਾ ਸੀਗਾ, ਅੱਜ ਪਾਰਟ ਆਪਣਾ ਦੂਜਾ ਸ਼ੁਰੂ ਹੋ ਗਿਆ। ਟ੍ਰੇਨ ਤੇ ਆਪਣਾ ਯਾਤਰਾ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਦਾ ਦੂਜਾ ਦਿਨ ਆ ਗਿਆ ਤੇ ਹਾਲੇ ਤੱਕ ਟ੍ਰੇਨ 'ਚ ਹੀ ਆ ਆਪਾਂ, ਚੱਲ ਰਹੇ ਹਾਂ, ਹਾਲੇ ਜਾ ਰਹੇ ਹਾਂ ਹਜ਼ੂਰ ਸਾਹਿਬ ਨੂੰ। ਤੇ ਹੁਣੇ ਉੱਠੇ ਹੀ ਸੀਗੇ, ਬਸ ਸੋਚਿਆ ਚਲੋ ਵੀਡੀਓ ਬਣਾਈਏ। ਤੇ ਭਰਾ ਮੇਰਾ ਪ੍ਰਸ਼ਾਦਾ ਛਕ ਰਿਹਾ, ਬਾਕੀ ਯਾਤਰੀ ਬੈਠੇ ਆ। ਬਸ ਅੱਜ ਸ਼ਾਮ ਤੱਕ ਜਿਹੜਾ ਕਿ ਪਹੁੰਚ ਜਾਂਗੇ ਆਪਾਂ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ। ਥਕਾਵਟ ਜਿਹੀ ਵੀ ਬਹੁਤ ਹੋਈ ਪਈ ਆ, ਪਹਿਲੀ ਵਾਰੀ ਟ੍ਰੇਨ ਦਾ ਸਫ਼ਰ ਕੀਤਾ, ਉਹ ਵੀ ਇੰਨਾ ਲੰਮਾ, ਕਦੇ ਬੈਠੇ ਨਹੀਂ ਸੀ। ਫਸਟ ਟਾਈਮ ਜਿਹੜਾ ਇੰਨਾ ਜਿਹੜਾ ਵੱਡਾ ਸਫ਼ਰ ਕੀਤਾ ਵਾ, ਮਹਾਰਾਜ ਨੇ ਕਰਾਇਆ, ਵਾਹਿਗੁਰੂ ਨੇ ਕਰਾਇਆ, ਚਲੋ ਹਨਾ ਵਧੀਆ ਗੱਲ ਆ। ਬਾਕੀ ਚਲੋ ਮਿਲਦੇ ਆ ਜੀ ਅੱਗੇ, ਥੋੜ੍ਹਾ ਚਾਹ ਪਾਣੀ ਪੀ ਕੇ ਦਿਖਾਉਂਦੇ ਆ ਹੋਰ ਵੀ ਘੈਂਟ ਘੈਂਟ ਵਧੀਆ ਸਟੇਸ਼ਨ, ਬਹੁਤ ਸੋਹਣੇ ਸਟੇਸ਼ਨ ਵੀ ਆ ਰਹੇ ਆ। ਤੇ ਹੁਣ ਮੇਰੇ ਹਿਸਾਬ ਨਾਲ ਸ਼ਾਇਦ ਹੁਣ ਜਗ੍ਹਾ ਦਾ ਹਾਲੇ ਪਤਾ ਨਹੀਂ ਗਾ, ਪਰ ਮੈਂ ਪੁੱਛ ਕੇ ਕਲੀਅਰ ਕਰਕੇ ਦੱਸਦੇ ਹਾਂ ਆਪਾਂ ਵੀ ਆਪਾਂ ਕਿਹੜੀ ਜਗ੍ਹਾ ਪਹੁੰਚ ਗਏ ਹਾਂ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਨੰਦਗਾਂਵ, ਮਹਾਰਾਸ਼ਟਰ। ਚੱਲ ਰਹੀ ਆ ਟ੍ਰੇਨ, ਸ਼ਾਮ ਤੱਕ ਲਾ ਦੂਗੀ ਆਪਾਂ ਨੂੰ ਨੰਦੇੜ ਸਾਹਿਬ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ। ਬਾਕੀ ਆਪਣਾ ਪਹਿਲਾਂ ਵਾਲਾ ਵਲੌਗ ਕਿੱਦਾਂ ਲੱਗਿਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਬਣਾਇਆ ਮੈਂ ਛੋਟਾ ਹੀ ਆ ਉਹ, ਬਾਕੀ ਕੋਸ਼ਿਸ਼ ਕਰਾਂਗੇ ਵੱਡੇ ਤੋਂ ਵੱਡਾ ਬਣੇ। ਹੁਣ ਉਹ ਥੋੜ੍ਹੀ ਟ੍ਰੇਨ 'ਚ ਥਕਾਵਟ ਆਉਣ ਕਰਕੇ ਆਪਾਂ ਹਾਲੇ ਠੀਕ ਠਾਕ ਹੀ ਬਣ ਰਹੇ ਆ, ਇਸ ਕਰਕੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੱਡੀ ਹੋ ਸਕਦੀ ਹੈ ਵੀਡੀਓ ਵੱਡੀ ਕਰਾਂਗੇ, ਹੈ ਨਾ। ਉਹ ਥੋੜ੍ਹੀ ਛੋਟੀ ਰਹਿ ਗਈ ਵੀਡੀਓ। ਬਾਕੀ ਆਪਣੀਆਂ ਦੂਜੀਆਂ ਵੀਡੀਓ ਵੀ ਕਿੱਦਾਂ ਦੀਆਂ ਲੱਗਦੀਆਂ ਵਾ ਆਪਾਂ ਨੂੰ ਕਮੈਂਟਾਂ ਦੇ ਵਿੱਚ ਇਹ ਚੀਜ਼ ਜ਼ਰੂਰ ਦੱਸਿਆ ਕਰੋ, ਇਹਦੇ ਨਾਲ ਥੋੜ੍ਹਾ ਜਿਹਾ ਬੰਦੇ ਨੂੰ ਨਾ ਮੋਟੀਵੇਸ਼ਨ ਮਿਲਦੀ ਆ। ਇਸ ਕਰਕੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਅਤੇ ਸਬਸਕ੍ਰਾਈਬ ਚੈਨਲ ਆਪਣਾ ਕਰ ਲਓ। ਜਿਹੜੇ ਵੀ ਨਵੇਂ ਭਰਾ ਆਪਣੇ ਆਏ ਆ, ਮਿੱਤਰ ਸੱਜਣ ਜਿੰਨੇ ਵੀ YouTube ਉੱਪਰ ਨਵੇਂ ਆਏ ਆ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਮੇਰਾ ਭਰਾ। ਚੱਲਦੇ ਹਾਂ ਫਿਰ ਅਗਲੇ ਸਟੇਸ਼ਨ 'ਤੇ ਮਿਲਦੇ ਹਾਂ ਕਿਤੇ ਘੈਂਟ ਜੇ। ਉਹ ਪਹਾੜੀ ਇਲਾਕਾ ਆ ਗਿਆ, ਬਹੁਤ ਘੈਂਟ ਇੱਧਰ ਤਾਂ ਲੋਕੇਸ਼ਨ ਹੀ ਬੜੀਆਂ ਵਧੀਆ ਵਧੀਆ। ਓਕੇ ਰਿਪੋਰਟ ਆ, ਮੌਸਮ ਬਹੁਤ ਸੋਹਣਾ।
ਨੈਣਾ ਦੇਵੀ ਨੀ ਮਾਮਾ,
ਨੈਣਾ ਦੇਵੀ ਨਹੀਂ ਮਾਮਾ, ਨੈਣਾ ਦੇਵੀ ਤਾਂ ਉੱਧਰ ਆ, ਆਪਣੇ ਪੰਜਾਬ 'ਚ ਹੀ ਆ, ਹਿਮਾਚਲ ਪ੍ਰਦੇਸ਼ 'ਚ ਹੀ।
ਖਿਡੌਣੇ ਵੇਚਣ ਵਾਲੇ ਆ ਗਏ। ਸੁਵਿਧਾ ਸਾਰੀ ਹੀ ਨੇ ਟ੍ਰੇਨ 'ਚ, ਖਾਣ ਪੀਣ ਦਾ, ਕੋਈ ਵੀ ਇਲੈਕਟ੍ਰੋਨਿਕ ਸਮਾਨ ਵਗੈਰਾ ਚਾਹੀਦਾ, ਸਾਰੇ ਬੰਦੇ ਆਉਂਦੇ ਆ। ਕੋਈ ਚਾਰਜਿੰਗ ਕੇਬਲ ਹੋ ਗਈ, ਕੋਈ ਬੈਟਰੀ ਹੋ ਗਈ ਜਾਂ ਕਿੱਦਾਂ ਕੋਈ ਵੀ ਇਲੈਕਟ੍ਰੋਨਿਕ ਚੀਜ਼ ਆ। ਉਹ ਟ੍ਰੇਨ ਦਿਖਦੀ ਹੋਈ ਤੁਹਾਨੂੰ, ਉਹ ਜਾਂਦੀ ਟ੍ਰੇਨ। ਹਾਂਜੀ ਜੋਲ ਬਾਈ, ਛਕ ਲਿਆ ਪ੍ਰਸ਼ਾਦਾ?
ਚਾਰਜਰ ਮੇਰਾ ਨਿੰਦਰ ਫੋਨ ਦੇ ਤੋਂ ਚਾਰਜਰ ਦੇ ਦੇ, ਤੇਰੇ ਵਾਲ ਤਾਂ ਲੱਗਦਾ ਹੀ ਨਹੀਂ। ਕਿਹੜਾ ਉਹ
ਚੱਲ ਕਨਾ ਚਾਰਜ ਦੇ ਬਾਈ ਦਾ ਬਾਈ ਨੂੰ।
ਬਾਈ ਦਾ ਚਾਰਜਰ ਮੇਰੇ ਕੋਲੇ ਆ। ਚਲੋ ਇੱਕ ਮਿੰਟ, ਮੈਂ ਕਿਹਾ ਬੰਦਿਆਂ ਦੀ ਸਾਈਡ ਨਹੀਂ ਕਰ ਲਵਾਂ, ਚਾਰਜਰ ਵਗੈਰਾ ਦੇ ਦਈਏ, ਫੇਰ ਕਰਦੇ ਆ ਗੱਲਬਾਤ। ਲਓ ਜੀ, ਪਹੁੰਚ ਗਿਆ ਔਰੰਗਾਬਾਦ ਸਟੇਸ਼ਨ। ਕੋਈ ਮਿੱਤਰੋ, ਹੁਣ ਤਾਂ ਆਪਣਾ ਸਫ਼ਰ ਰਹਿ ਗਿਆ ਥੋੜ੍ਹੇ ਟਾਈਮ ਦਾ ਹੀ, 2-3 ਘੰਟਿਆਂ ਦੇ ਵਿੱਚ, 3-4 ਘੰਟਿਆਂ 'ਚ ਪਰ ਆਰਾਮ ਨਾਲ ਪਹੁੰਚ ਜਾਂਗੇ। ਚੱਲ ਕੇ ਰੂਮ ਵਗੈਰਾ ਲੈਂਦੇ ਆ, ਨਹਾ ਧੋ ਕੇ ਫਰੈਸ਼ ਹੁੰਦੇ ਆ। ਕੱਲ੍ਹ ਦੇ ਨਹਾਤੇ ਆ, ਨਹਾਤੇ ਵੀ ਨਹੀਂ ਹੈਗੇ। ਤੁਹਾਨੂੰ ਪਤਾ ਹੀ ਆ ਟ੍ਰੇਨ ਦਾ ਸਫ਼ਰ ਕਿੱਦਾਂ ਦਾ ਹਨਾ। ਬਾਕੀ ਚੱਲ ਕੇ ਕਰਦੇ ਆ ਗੱਲਾਂ ਬਾਤਾਂ। ਬਾਹਰ ਦਾ ਵਿਊ ਦਿਖਾ ਦਈਏ, ਵਿਊ ਬਹੁਤ ਘੈਂਟ ਆ। ਸਾਈਡਾਂ ਦੇ ਪਹਾੜ ਆ, ਅੱਗੇ ਆ ਖੇਤੀਬਾੜੀ ਹੋਈ ਹੋਈ ਆ ਬੜੀ ਵਧੀਆ। ਓਕੇ ਰਿਪੋਰਟ ਆ ਕੰਮ ਪੂਰਾ। ਬੇਲਪੂਰੀ ਆ ਗਈ, ਬੇਲਪੂਰੀ। ਇੱਕ ਹੋਰ ਬਣਾ ਦੇ। ਲਓ ਜੀ ਮਿੱਤਰੋ, ਬਾਰਿਸ਼ ਆ ਗਈ ਬਹੁਤ ਬਾਹਰ, ਮੀਂਹ ਆ ਗਿਆ, ਮੀਂਹ ਆ ਗਿਆ ਮੁੰਡਿਓ। ਲਓ ਵੀ ਮਿੱਤਰੋ, ਪਹੁੰਚ ਗਏ ਨੰਦੇੜ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ।
ਲਓ ਵੀ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਅਗਨ ਗੱਲ ਏਦਾਂ, ਜੇਕਰ ਆਪਾਂ ਨੂੰ ਇਹ ਕਮਰਾ ਮਿਲਦਾ ਨਾ ਇੱਥੇ ਬਾਬਾ ਨਿਧਾਨ ਸਿੰਘ ਦੇ, ਇੱਥੇ ਤਾਂ ਆਪਾਂ 2 ਵਜੇ ਉੱਠ ਕੇ ਗਾਗਰ ਦੇ ਦਰਸ਼ਨ ਕਰੋ, ਨਾਲ ਚੱਲੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਥੋਂ ਜਦੋਂ ਬਾਬਾ ਦੀਪ ਸਿੰਘ ਦੇ ਆਉਣਾ ਬਹੁਤ ਔਖਾ, ਤੁਰਿਆ ਜਾਂਦਾ ਨਹੀਂ।
ਹਾਂਜੀ ਹਾਂਜੀ, ਇਹ ਤਾਂ ਹੈ।
ਇਹਨਾਂ ਬਾਈ ਉਹਨਾਂ ਨੂੰ ਨਾਲ ਲੈ ਕੇ ਆਉਣਾ ਪਿਆ ਕਰਨਾ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਜਿਵੇਂ ਕਹੋ ਆਪਾਂ ਉਵੇਂ ਚੱਲਾਂਗੇ, ਕੋਈ ਗੱਲ ਨਹੀਂ।
ਹਾਂ, ਆਸਣੀ ਨਾ ਮਿਲਿਆ ਤਾਂ ਫਿਰ ਜਾਣਾ ਹੀ ਪਊਗਾ, ਕੋਸ਼ਿਸ਼ ਕਰ।
ਮੀਂਹ ਨਾਲ ਬੜਾ ਬੁਰਾ ਹਾਲ ਆ।
ਗਰਮੀ ਬੜੀ ਸੀ ਕੱਲ ਦੀ, ਕੱਲ ਬੜੀ।
ਕੋਈ ਮਿੱਤਰੋ, ਕਮਰਾ ਵਗੈਰਾ ਆਪਾਂ ਨੂੰ ਗਿਆ ਮਿਲ। ਆਹ ਰੂਮ ਆ, ਬਾਕੀ ਵੀ ਆਪਣੇ ਜੱਥੇ ਵਾਲੇ ਆਉਂਦੇ ਪਏ ਆ, ਬੰਦਿਆਂ ਨੂੰ ਲੈ ਆਈਏ। ਹਾਂ, ਉਹ ਵੀ ਆ ਗਏ। ਆ ਜਾਓ, ਆ ਜਾਓ। ਜਹਾਜ਼ ਖੜਾ, ਜਹਾਜ਼। ਪਾਣੀ ਭਰ ਲਈਏ, ਫੇਰ ਚੱਲਦੇ ਕਮਰੇ 'ਚ ਤੇ ਕਰਦੇ ਆ ਗੱਲਾਂ ਬਾਤਾਂ ਤੇ ਫਿਰ ਕਰਾਂਗੇ ਸਮਾਪਤੀ। ਅੱਜ ਵੀ ਮੇਰੇ ਤੋਂ ਲਾਈਵ ਹੋਇਆ ਨਹੀਂ ਗਿਆ ਥੋੜਾ ਜਿਹਾ। ਲੋ ਵਾਹਿਗੁਰੂ ਜੀ, ਚੱਲੇ ਆਪਾਂ ਪ੍ਰਸ਼ਾਦਾ ਛਕਣ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਪ੍ਰਸ਼ਾਦਾ ਛਕ ਕੇ ਫੇਰ ਕਰਦੇ ਹਾਂ ਗੱਲਬਾਤ। ਕਿੱਥੇ ਆ ਬਾਈ ਹੁਣੀ? ਕਿੱਧਰ ਗਿਆ? ਮੈਂ ਫੋਨ ਲਾਉਣਾ ਇੱਕ ਮਿੰਟ। ਹਾਂਜੀ ਦੋਸਤੋ, ਤਾਂ ਕਿਵੇਂ ਲੱਗੀ ਵੀਡੀਓ ਆਪਣੀ? ਆਪਾਂ ਨੂੰ ਕਮਰਾ ਵੀ ਮਿਲ ਗਿਆ ਤੇ ਆਪਾਂ ਪ੍ਰਸ਼ਾਦਾ ਪਾਣੀ ਵੀ ਛਕ ਲਿਆ, ਇਸ਼ਨਾਨ ਵਗੈਰਾ ਵੀ ਕਰ ਲਿਆ, ਵਧੀਆ ਫਰੈਸ਼ ਹੋ ਗਏ। ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਆ ਗਏ ਆ, ਪਾਣੀ ਵਗੈਰਾ ਲੈ ਕੇ ਆਂਦਾ ਨੀਚੋਂ। ਤੇ ਹੁਣ ਆਪਾਂ ਜਾ ਰਹੇ ਹਾਂ ਰੈਸਟ ਕਰਨ ਤੇ ਵੀਡੀਓ ਨੂੰ ਕਰਦੇ ਹਾਂ ਸਮਾਪਤ ਇੱਥੇ। ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
Audio Jungle.
Audio Jungle.